ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਵੰਸ਼ਿਕਾ ਕੰਸਲ। ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਜਿੱਦਾਂ ਆਪਾਂ ਦੇਖਿਆ ਸੀ 2019-20 ਦੇ ਵਿੱਚ ਪਸ਼ੂਆਂ ਨੂੰ ਲੰਪੀ ਸਕਿਨ ਦੀ ਪ੍ਰੋਬਲਮ ਆਈ ਸੀ, ਸੇਮ ਪ੍ਰੋਬਲਮ ਉਹ ਹੁਣ ਸਾਡੀ ਕੁਝ ਸਟੇਟਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਲੰਪੀ ਸਕਿਨ ਹੈ ਕੀ? ਲੰਪੀ ਸਕਿਨ ਇੱਕ ਇਹੋ ਜਿਹੀ ਪ੍ਰੋਬਲਮ ਹੈ, ਇਹੋ ਜਿਹੀ ਬਿਮਾਰੀ ਹੈ ਜਿਹਦੇ ਨਾਲ ਪਸ਼ੂਆਂ ਦੇ ਸਰੀਰ ਦੇ ਉੱਤੇ ਜ਼ਖਮ ਹੋਣੇ ਸਟਾਰਟ ਹੋ ਜਾਂਦੇ ਹੈ, ਛੋਟੀਆਂ-ਛੋਟੀਆਂ ਫਿੰਸੀਆਂ ਹੋ ਜਾਂਦੀਆਂ ਨੇ ਜਿਹਦੇ ਵਿੱਚ ਪਸ ਪੈ ਜਾਂਦੀ ਹੈ। ਪਸ ਪੈਣ ਦੇ ਨਾਲ ਜਦੋਂ ਫਿੰਸੀਆਂ ਫੁੱਟਦੀਆਂ ਨੇ ਤਾਂ ਉਹਨਾਂ ਦੇ ਵਿੱਚੋਂ ਖੂਨ ਵਹਿਣਾ ਸਟਾਰਟ ਹੋ ਜਾਂਦਾ ਹੈ। ਇਹ ਦਿੱਕਤ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਵੱਧ ਚੁੱਕੀ ਹੈ। ਇਸ ਸਮੱਸਿਆ ਨੂੰ ਕਲੀਅਰ ਕਰਨ ਵਾਸਤੇ ਡਾਕਟਰ BSK ਦੇ ਦੋ ਪ੍ਰੋਡਕਟ ਆਉਂਦੇ ਆ, 18 ਤੇ 20 ਨੰਬਰ। ਇਸ ਡੋਜ਼ ਨੂੰ ਪਹਿਲਾਂ ਤੁਸੀਂ ਇਸ ਬੋਟਲ ਦੇ ਵਿੱਚੋਂ 18 ਨੰਬਰ ਦੇ ਵਿੱਚੋਂ 20-20 ml ਪੰਜ ਟਾਈਮ ਦੇਣੀ ਹੈ, ਫਿਰ ਸੇਮ ਉਦਾਂ ਹੀ 20-20 ml ਪੰਜ ਟਾਈਮ ਇਸ ਦੇ ਵਿੱਚੋਂ ਦੇਣੀ ਹੈ। ਮਤਲਬ ਤੁਸੀਂ 2-2 ਘੰਟਿਆਂ ਦੇ ਫਰਕ ਨਾਲ ਦੋਨੋਂ ਮੈਡੀਸਿਨਸ ਨੂੰ ਅਗਰ ਦਓਗੇ ਤਾਂ ਤੁਸੀਂ 24 ਘੰਟਿਆਂ ਦੇ ਵਿੱਚ ਰਿਕਵਰੀ ਪਾ ਸਕਦੇ ਹੋ। ਤਾਂ ਮੇਰੀ ਇਹੀ ਬੇਨਤੀ ਹੈ, ਪਸ਼ੂਆਂ ਨੂੰ ਬਚਾਉਣ ਵਾਸਤੇ ਸਹੀ ਤਰੀਕੇ ਨਾਲ, ਕਿਉਂਕਿ ਇਹ ਦਵਾਈਆਂ ਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਪਾਇਆ ਗਿਆ, ਬਹੁਤ ਹੀ ਨੈਚੁਰਲ ਤਰੀਕੇ ਦੇ ਨਾਲ ਇਹ ਦਵਾਈ ਤਿਆਰ ਕੀਤੀ ਗਈ ਹੈ। ਸਿਰਫ 114 ਜੜੀ ਬੂਟੀਆਂ ਨੇ ਜਿਨ੍ਹਾਂ ਦੇ ਰਸ ਤੇ ਸਪੈਜਿਕ ਕੱਢ ਕੇ ਅੱਗੇ ਇਹ ਸੋਲਿਊਸ਼ਨ ਤਿਆਰ ਕੀਤੇ ਗਏ ਨੇ। ਤਾਂ ਆਪਣੇ ਪਸ਼ੂਆਂ ਨੂੰ ਸਹੀ ਢੰਗ ਨਾਲ ਬਚਾਉਣ ਵਾਸਤੇ ਸਹੀ ਦਵਾਈ ਦਾ ਇਸਤੇਮਾਲ ਕਰੋ। ਇਕੱਲਾ 18 ਤੇ 20 ਹੀ ਨਹੀਂ, ਲੰਪੀ ਸਕਿਨ ਹੀ ਨਹੀਂ, ਅਗਰ ਤੁਸੀਂ ਪਸ਼ੂਆਂ ਦੇ ਬਾਰੇ ਕੁਝ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਤਾਂ ਸਾਡੇ ਵੈਟਰਨਰੀ ਦੇ ਸਪੈਸ਼ਲਿਸਟ ਨੇ ਡਾਕਟਰ ਉਪਕਾਰ ਕੰਸਲ ਜੀ, ਤੁਸੀਂ ਉਹਨਾਂ ਨਾਲ ਫੋਨ ਤੇ ਸੰਪਰਕ ਵੀ ਕਰ ਸਕਦੇ ਹੋ। ਉਹਨਾਂ ਦੇ ਨੰਬਰ ਵੀ ਸਕਰੀਨ ਤੇ ਦਿੱਤੇ ਗਏ ਨੇ, ਉਹਨਾਂ ਦੇ ਆਫਿਸ ਦੇ ਨੰਬਰ ਵੀ ਸਕਰੀਨ ਤੇ ਦਿੱਤੇ ਗਏ ਹੈ। ਤੁਸੀਂ ਉਹਨਾਂ ਨਾਲ ਸਹੀ ਸਲਾਹ ਤੇ ਸਹੀ ਜਾਣਕਾਰੀ ਲੈ ਕੇ ਆਪਦੇ ਪਸ਼ੂਆਂ ਦੀ ਸਹੀ ਸਾਂਭ ਸੰਭਾਲ ਕਰ ਸਕਦੇ ਹੋ। ਧੰਨਵਾਦ।